ਦੀ ਸ਼ਗਨ ਵਿੱਚ ਕਿਉਂਕਿ ਸੰਤ ਬਾਬਾ ਤੇਜਾ ਸਿੰਘ ਦੀ ਦੀ ਪਾਰਕੂ ਨਿਗਾਹ ਦੇ ਵਿੱਚ ਖੜਾ ਉਤਰਨਾ ਬਹੁਤ ਗਠਨ ਸੀ ਉਹਨਾਂ ਦਾ ਬੜਾ ਤਪਸਵੀ ਜੀਵਨ ਔਰ ਸੰਕੋਚਮਾ ਜੀਵਨ ਕਦੇ ਉਹਨਾਂ ਦੇ মুখ ਤੋਂ ਤੁਸੀਂ ਬਚਨ ਨਹੀਂ ਕਰਦੇ ਸੁਣੇ ਹੋਣੇ ਹਮੇਸ਼ਾ ਬੰਦਗੀ ਔਰ ਭਗਤੀ ਉਤਲੀਨ ਰਹਿਣ ਵਾਲੀ ਆਤਮਾ ਸਨ ਪਰ ਉਹਨਾਂ ਦੀ ਆਗਿਆ ਵਿੱਚ ਰਹਿ ਕੇ 24 ਸਾਲ ਉਹਨਾਂ ਦੀ ਸਖਤਰ છਤਰਛਾਏ ਹੇਠ ਇਸ ਸਥਾਨ ਦੀਆਂ ਰਾਤ ਦਿਨ ਕਾਹਲਣਾ ਭਰਪੂਰ ਸੇਵਾਵਾਂ ਨਿਭਾਈਆਂ ਔਰ 11 ਸਾਲ ਸੰਤ ਬਾਬਾ ਬਲਵਿੰਦਰ ਸਿੰਘ ਦੀ ਅਗਵਾਈ ਵਿੱਚ ਉਹਨਾਂ ਦੀ ਆਗਿਆ ਵਿੱਚ ਰਹਿ ਕੇ ਇਮਾਨਦਾਰੀ ਨਾਲ ਅਣਥੱਕ ਰਾਤ ਦਿਨ ਸੇਵਾ ਕੀਤੀ ਕਹਿਣ ਤੋਂ ਮਰਾਜ

ਬੋਲੈ ਸੋ ਨਿਹਾਲ ਸਤਿ ਸ੍ਰੀ ਅਕਾਲ ਬੋਲੈ ਸੋ ਨਿਹਾਲ ਸਤਿ ਸ੍ਰੀ ਅਕਾਲ ਬੋਲੈ ਸੋ ਨਿਹਾਲ ਸਤਿ ਸ੍ਰੀ ਅਕਾਲ ਸਮੁੱਚੇ ਪੰਥ ਨੇ ਜਕਾਰਿਆਂ ਦੀ ਗੂੰਜ ਵਿੱਚ ਪ੍ਰਵਾਨਗੀ ਦਿੱਤੀ ਹੈ ਹਰੀ ਅਮਰ ਸਿੰਘ ਜੀ ਨੂੰ ਮੈਂ ਬੜੇ ਲੰਮੇ ਸਮੇਂ ਤੋਂ ਨੇੜੇ ਤੋਂ ਜਾਣਦਾ ਹਾਂ ਬੜੀ ਸਾਦਗੀ ਵਿੱਚ ਰਹਿ ਕੇ ਆਗਿਆ ਵਿੱਚ ਰਹਿ ਕੇ ਸੇਵਾ ਕਰਨ ਵਾਲਾ ਸੇਵਾਦਾਰਾਂ ਵਰਗਾ ਜੀਵਨ ਸੰਸਥਾ ਮੰਦਿ